ਕਿੰਨੇ ਪੈਸੇ ਸੀ ਤੁਹਾਡੇ ਕੋਲ?
ਸਾਡੇ ਕੋਲੇ 1000 ਕੁ ਰੁਪਈਆ ਸੀਗਾ।
ਅੱਛਾ ਜੀ।
900 ਰੁਪਈਆ ਤਾਂ ਉੱਥੇ ਲੱਗ ਗਿਆ ਸਾਡਾ ਟੈਸਟਾਂ 'ਤੇ।
ਟੈਸਟਾਂ ਤੇ? ਹਾਂਜੀ।
300 ਦੀ ਪਰਚੀ ਕੱਟੀ ਉਹਨਾਂ ਨੇ, 600 ਦੇ ਟੈਸਟ ਹੋਏ ਆ।
ਹੂੰ।
ਉਸ ਤੋਂ ਬਾਅਦ ਆਉਂਦੇ ਵੀ ਆਹ ਦਵਾਈ ਲਿਖਤੀ ਲੈ ਲਓ।
ਹੂੰ।
ਹੁਣ ਦਵਾਈ ਉਹਦੇ ਵੀ 1700-1800 ਦੀ ਆਊਗੀ ਇਹ, ਤੇ ਉਹ ਸਾਡੇ ਕੋਲ ਪੈਸੇ ਨਹੀਂ ਸੀ।
ਹੂੰ। ਹੂੰ।
ਹੋਰ ਵੀ ਉਹਨੇ ਵੀ ਸਾਰੇ ਸਰੀਰ 'ਚ ਪਾਣੀ ਭਰਿਆ ਵਾ ਤੇਰੇ।
ਹੂੰ।
ਉਹਦੇ ਨਾਲ ਸਾਰੇ ਸਰੀਰ ਨੂੰ ਸੋਜ ਹੋ ਜਾਂਦੀ ਹੈ ਮੇਰੇ।
ਅੱਛਾ, ਪਹਿਲਾਂ ਵੀ ਪਾਣੀ ਪੂਣੀ ਭਰਿਆ ਸੀ ਕੋਈ?
ਨਹੀਂ ਪਹਿਲਾਂ
ਮੈਂ ਪਹਿਲਾਂ ਕਬਾੜ ਦਾ ਕੰਮ ਕਰਦਾ ਹੁੰਦਾ ਸੀ, ਗੱਡੀਆਂ ਖੋਲ੍ਹਣੀਆਂ, ਮੋਟਰਸਾਈਕਲ ਖੋਲ੍ਹਣੇ, ਰੋਜ਼ ਹੀ ਭੰਨ ਤੋੜ ਕਰਨੀ।
ਹੂੰ। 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 ਜੀ।
ਹੁਣ ਜਦੋਂ ਦੀ ਇਹ ਬਿਮਾਰ ਹੈ, ਬੱਚਾ ਕੋਈ ਮੇਰਾ ਸਾਥ ਨਹੀਂ ਦਿੰਦਾ, ਮੁੰਡੇ ਦੋ ਹੈ, ਕੋਈ ਮੇਰਾ ਸਾਥ ਨਹੀਂ ਦਿੰਦੇ, ਕੋਈ ਪੈਸਾ ਨਹੀਂ ਦਿੰਦੇ।
ਅੱਛਾ ਜੀ। ਹੂੰ। ਹੂੰ। ਹੂੰ।
ਹੁਣ ਮੈਂ ਆਪ ਘਰੇ ਬੈਠਾ, ਇਹਦੇ ਮਾਰਾ ਕੋਈ ਚਾਹ ਪਾਣੀ ਉਹਨੂੰ ਪਿਲਾਉਣਾ, ਕੋਈ ਪਾਣੀ ਗੋਲੀ ਦੇਣੀ।
ਹੂੰ। ਹੂੰ।
ਸੀ ਹੁਣ ਆਪਦਾ।
ਅੱਛਾ ਜੀ।
ਹਾਂ, ਪਹਿਲਾਂ ਵੀ ਮਹਿੰਗਾ ਲਾਉਂਦੇ ਸੀ, ਹੁਣ ਗੋਲੀ ਗੱਪਾ ਜਿਹੜਾ ਜੀਭ ਵਾਲੀ ਗੋਲੀ ਉਹ ਖਾਂਦੇ ਲਿਆ ਲਿਆ ਕੇ।
ਅੱਛਾ ਜੀ, ਨਸ਼ਾ ਕੀ? ਇੱਕ ਤਾਂ ਜੀਭ ਵਾਲੀ ਗੋਲੀ, ਹੋਰ ਕੀ ਕੀ ਨਸ਼ਾ?
ਹਾਂ, ਜੀਭ ਵਾਲੀ ਖਾਂਦੇ ਆ, ਪਹਿਲਾਂ ਚਿੱਟਾ ਲਾਉਂਦੇ ਹੁੰਦੇ ਸੀ, ਖਾਂਦੇ ਸੀ।
ਚਿੱਟਾ ਲਾਉਂਦੇ ਸੀ, ਚਿੱਟਾ ਤੋਂ ਹੁਣ ਪਰਹੇਜ਼ ਹੈ ਕਿ ਲਾਈ ਰਹੇ?
ਹਾਂ, ਹੁਣ ਬਣੇ, ਹੁਣ ਗੋਲੀ ਖਾਂਦੇ ਜੀਭ ਵਾਲੀ।
ਅੱਛਾ ਜੀ।
ਜਿੰਨੇ ਕਮਾਉਂਦੇ ਆਪਦੇ ਆਪ ਹੀ ਖਾ ਲੈਂਦੇ ਆ।
ਹੂੰ।
ਸਾਨੂੰ ਆਸਰਾ ਹੈ ਨਹੀਂ।
ਇਲਾਜ ਕਰਾਓ, ਬਿਮਾਰੀ ਗੰਭੀਰ ਬਿਮਾਰੀ ਹੈ।
ਹੂੰ।
ਇਹ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਸਾਥੀ ਜਿਹੜਾ ਸਹਿੰਦਾ ਤੇ ਉਹ ਇਹਨਾਂ ਦੀ ਇਲਾਜ ਕਰਾਉਣ 'ਚ ਮਦਦ ਜ਼ਰੂਰ ਕਰੇ।
ਹੂੰ। ਹੂੰ।
ਜੇ ਕੋਈ ਰਾਸ਼ਨ ਪਾਣੀ ਦਾ ਵੀ ਕਰ ਸਕਦਾ ਹੈਗਾ ਤਾਂ ਉਹ ਵੀ ਜ਼ਰੂਰ ਜਿਹੜਾ ਇਹਨਾਂ ਨੂੰ ਮਤਲਬ ਰਾਸ਼ਨ ਪਾਣੀ ਦਾ ਪ੍ਰਬੰਧ ਵੀ ਕਰਕੇ ਦਿੱਤਾ ਜਾਵੇ ਤੇ ਇਹਨਾਂ ਦੀ ਮਾਲੀ ਸਹਾਇਤਾ ਜ਼ਰੂਰ ਕੀਤੀ ਜਾਵੇ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਖੜੇ ਹਾਂ Kothe Hazura Singh, ਜਿਹੜਾ ਕਿ ਬਰਗਾੜੀ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਇੱਥੇ ਅੱਜ ਅਸੀਂ ਤੁਹਾਨੂੰ ਇੱਕ ਬਜ਼ੁਰਗ ਮਾਤਾ ਦੇ ਰੂਬਰੂ ਕਰਾਵਾਂਗੇ, ਜਿਨ੍ਹਾਂ ਦੀ ਹਾਲਤ ਆ ਜਿਹੜੀ ਬਹੁਤ ਗੰਭੀਰ ਆ, ਲੰਮੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਹੇ ਆ। ਸੋ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਲਾ ਇਸ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ। ਸੋ ਗੱਲਬਾਤ ਕਰਦੇ ਆ, ਆਓ ਉਸ ਬਜ਼ੁਰਗ ਮਾਤਾ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਥੋੜਾ ਉੱਚੀ ਬੋਲੋ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਹਾਂਜੀ ਮਾਤਾ, ਕੀ ਨਾਮ ਆ ਜੀ ਤੁਹਾਡਾ?
ਜਸਵੀਰ ਕੌਰ ਆ।
ਅੱਛਾ, ਤੇ ਮਾਤਾ ਜੀ ਪ੍ਰੋਬਲਮ ਕੀ ਆ ਜੀ, ਕੀ ਸਮੱਸਿਆ ਕੀ ਆ ਤੁਹਾਨੂੰ ਜੀ?
ਗੁਰਦਿਆਂ ਦੀ ਆ ਪੁੱਤ ਮੈਨੂੰ।
ਅੱਛਾ, ਇਹ ਕੀ ਕੀ ਹੋਇਆ ਜੀ ਗੁਰਦਿਆਂ ਨੂੰ ਤੁਹਾਡੇ?
ਗੁਰਦੇ ਕਹਿੰਦੇ ਵੀ ਗੁਰਦਿਆਂ ਚ ਨੁਕਸ ਆ ਕੋਈ, ਤੇ ਵੀ ਸਾਰੇ ਟੈਸਟ ਹੋਏ ਵੀ ਆ, ਟੈਸਟਾਂ ਤੇ ਮੈਂ ਵੀ ਦਵਾਈ ਨਹੀਂ ਲੈ ਸਕਦੀ ਕਿਸੇ ਪਾਸੋਂ।
ਹੂੰ। ਨਹੀਂ, ਟੈਸਟ ਤੁਸੀਂ ਕਿੱਥੋਂ ਕਰਵਾਏ ਜੀ? ਇਹ ਪਹਿਲਾਂ ਸਾਰੀ ਇਹ ਜਾਣਕਾਰੀ ਦੱਸੋ।
ਇਹ ਕੋਟੋਂ ਹੀ ਕਰਵਾਏ ਵੀ ਆ, ਰਾਜਨ ਸਿੰਘ ਦੇ।
ਅੱਛਾ, ਰਾਜਨ ਸਿੰਗਲੇ ਦੇ। ਤੇ ਕੀ ਕੀ ਦੱਸਿਆ ਡਾਕਟਰ ਨੇ ਜੀ ਫਿਰ?
ਹਾਂ, ਰਾਜਨ ਸਿੰਘ। ਉਹਨਾਂ ਨੇ ਇੱਕ ਤਾਂ ਕਿਤਲੀ ਦਾ ਦੱਸਿਆ।
ਹਾਂਜੀ, ਕਿਡਨੀ ਦਾ।
ਹਾਂ, ਉਹ ਟੈਸਟ ਹੋਣਗੇ।
ਜੀ।
ਇੱਕ ਗੁਰਦਿਆਂ ਦਾ ਦੱਸਿਆ ਵਾ।
ਹੂੰ।
ਹੋਰ ਵੀ ਉਹਨੇ ਵੀ ਸਾਰੇ ਸਰੀਰ 'ਚ ਪਾਣੀ ਭਰਿਆ ਵਾ ਤੇਰੇ।
ਹੂੰ।
ਉਹਦੇ ਨਾਲ ਸਾਰੇ ਸਰੀਰ ਨੂੰ ਸੋਜ ਹੋ ਜਾਂਦੀ ਆ ਮੇਰੇ।
ਅੱਛਾ, ਪਹਿਲਾਂ ਵੀ ਪਾਣੀ ਪੂਣੀ ਭਰਿਆ ਸੀ ਕੋਈ?
ਨਹੀਂ, ਪਹਿਲਾਂ ਨਹੀਂ ਸੀ ਪਤਾ, ਹੁਣ ਹੀ ਜ਼ਿਆਦਾ ਬੈਠੀ, 5 ਮਹੀਨੇ ਹੋ ਗਏ ਬੈਠੀ ਨੂੰ ਮੈਨੂੰ।
ਤੇ ਫਿਰ ਪਾਣੀ ਕਢਵਾਇਆ ਇਹ ਗੁਰਦੇ ਜਿਹੜਾ ਸਰੀਰ 'ਚ ਭਰਦਾ ਹੈ?
ਨਹੀਂ, ਉਹਨਾਂ ਨੇ ਵੀ ਟੈਸਟ ਕਰਕੇ ਤੇ ਟੀਕੇ ਲਾਏ ਆ ਮੇਰੇ।
ਹੂੰ।
ਟੀਕਿਆਂ ਨਾਲ ਥੋੜ੍ਹਾ ਬਹੁਤਾ ਫਰਕ ਪਿਆ ਵਾ, ਹੁਣ ਦਵਾਈ ਨੂੰ ਬੈਠੀ ਆ ਵੀ ਹੈਗੀ।
ਹੂੰ। ਅੱਛਾ, ਕਿੰਨੀ ਕੁ ਮਹਿੰਗੀ ਹੈ ਦਵਾਈ ਮਾਤਾ ਇਹ?
ਦਵਾਈ 3000 ਤੱਕ ਆਉਂਦੀ ਆ ਪੁੱਤ।
ਅੱਛਾ, ਤੇ ਤੁਸੀਂ ਕੋਈ ਲਈ, ਇੱਕ ਦੋ ਵਾਰੀ ਤਾਂ ਲਈ ਦਵਾਈ ਕੋਈ?
15 ਦਿਨ ਇੱਕ ਵਾਰੀ ਲਿਆਂਦੀ ਆ, ਹੁਣ ਲਿਆਂਦੀ ਨਹੀਂ ਗੀ। ਕੱਲ੍ਹ ਟੈਸਟ ਕਰਵਾਏ ਆ, ਕੱਲ੍ਹ ਦਵਾਈ ਤੋਂ ਬਿਨਾਂ ਮੁੜ ਆਏ ਅਸੀਂ।
ਹੂੰ, ਕੱਲ ਕਿੱਥੇ? ਕੱਲ ਵੀ ਰਾਜਨ ਸਿੰਗਲੇ ਦੀ ਗਏ ਸੀ?
ਪੈਸੇ ਨਹੀਂ, ਰਾਜਨ ਸਿੰਗਲੇ ਤੇ ਦਵਾਈ ਖਾਣੀ ਆ ਅਸੀਂ।
ਹੂੰ।
ਫਿਰ ਪੈਸੇ ਹੀ ਨਹੀਂ ਸੀ ਕੋਲੇ।
ਹੂੰ।
ਉਹ ਕਹਿੰਦੇ ਵੀ ਇਕੱਠੀ ਲੈਣੀ ਪਊਗੀ 15 ਦਿਨਾਂ ਦੀ।
ਹੂੰ।
ਤੇ ਫਿਰ ਮੁੜੇ ਵਾਪਸ ਅਸੀਂ।
ਹੂੰ।
ਹੁਣ ਫਿਰ ਪੈਸਾ ਹੈ ਨਹੀਂ ਕੋਲੇ ਕੋਈ ਸਾਡੇ।
ਹੂੰ।
ਦਵਾਈ ਕਰਨਾ ਲੈ ਕੇ ਘਰ।
ਤੇ ਕੋਈ ਰਹਿੰਦਾ ਤੁਹਾਡੇ ਕੋਲੇ ਤੁਹਾਡੀ ਸਾਂਭ ਸੰਭਾਲ ਕਰਨ ਵਾਲਾ ਕੋਈ?
ਨਹੀਂ, ਕੋਈ ਨਹੀਂ ਪਤਾ, ਤਾਂ ਆਪ ਹੀ ਬਸ ਵੀ ਕਦੇ ਕਿਸੇ ਤੋਂ ਰੋਟੀ ਲੈ ਲੈਂਦੇ, ਕਦੇ ਕਿਸੇ ਤੋਂ ਲੈ ਲੈਂਦੇ।
ਹਾਂਜੀ। ਹੂੰ। ਤੇ ਤੁਹਾਡੇ ਬੱਚੇ ਨਹੀਂ ਹੈਗੇ ਜੀ, ਮਤਲਬ ਵੀ
ਬੱਚੇ ਹੈਗੇ ਆ, ਉਹ ਤਾਂ ਆਪਦਾ ਹੀ ਬਸ ਕਰਦੇ ਆ ਤੇ ਖਾਂਦੇ ਆ।
ਹੂੰ। ਕਿੰਨੇ ਕਿੰਨੇ ਬੱਚੇ ਆ ਜੀ ਤੁਹਾਡੇ?
ਘਰੇ ਹੀ ਆਉਂਦੇ। ਦੋ ਮੁੰਡੇ ਸੀਗੇ ਤੇ ਤਿੰਨ ਗੁੱਡੀਆਂ, ਗੁੱਡੀਆਂ ਵੀ ਵਿਆਹੀਆਂ ਹੋਈਆਂ ਤੇ ਮੁੰਡੇ ਵੀ ਵਿਆਹੇ ਆ।
ਹੂੰ। ਹੂੰ। ਹੂੰ।
ਉਹ ਟੱਬਰ ਪੇਕੀ ਬੈਠੇ ਵੇ ਆ ਤੇ ਮੁੰਡੇ ਅੱਡੋ ਅੱਡੀ ਆ ਬਸ ਵੀ ਜਿਹੜਾ ਆਪਦਾ ਕਮਾਉਂਦੇ ਖਾ ਲੈਂਦੇ।
ਹੂੰ।
ਨਸ਼ਾ ਪੱਤਾ ਕਰਦੇ ਆ ਉਹ ਆਪਦਾ।
ਜੀ। ਅੱਛਾ ਜੀ।
ਹਾਂ, ਪਹਿਲਾਂ ਵੀ ਮਹਿੰਗਾ ਲਾਉਂਦੇ ਸੀ, ਹੁਣ ਗੋਲੀ ਗੱਪਾ ਜਿਹੜਾ ਜੀਭ ਵਾਲੀ ਗੋਲੀ ਉਹ ਖਾਂਦੇ ਲਿਆ ਲਿਆ ਕੇ।
ਅੱਛਾ ਜੀ, ਨਸ਼ਾ ਕੀ? ਇੱਕ ਤਾਂ ਜੀਭ ਵਾਲੀ ਗੋਲੀ, ਹੋਰ ਕੀ ਕੀ ਨਸ਼ਾ?
ਹਾਂ, ਜੀਭ ਵਾਲੀ ਖਾਂਦੇ ਆ, ਪਹਿਲਾਂ ਚਿੱਟਾ ਲਾਉਂਦੇ ਹੁੰਦੇ ਸੀ, ਖਾਂਦੇ ਸੀ।
ਚਿੱਟਾ ਲਾਉਂਦੇ ਸੀ, ਚਿੱਟਾ ਤੋਂ ਹੁਣ ਪਰਹੇਜ਼ ਹੈ ਕਿ ਲਾ ਹੀ ਰਹੇ?
ਹਾਂ, ਹੁਣ ਬਣੇ, ਹੁਣ ਗੋਲੀ ਖਾਂਦੇ ਜੀਭ ਵਾਲੀ।
ਅੱਛਾ ਜੀ।
ਵੀ ਜਿੰਨੇ ਕਮਾਉਂਦੇ ਆਪਦੇ ਆਪ ਹੀ ਖਾ ਲੈਂਦੇ ਆ।
ਹੂੰ।
ਸਾਨੂੰ ਆਸਰਾ ਹੈ ਨਹੀਂ ਗਾ ਕਿਸੇ ਦਾ।
ਅੱਛਾ, ਤੇ ਹੁਣ ਕੀ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕੀ ਕਰਦੇ ਹੋ?
ਅਸੀਂ ਪਤਾ ਆਨੇ ਵੀ ਦਵਾਈ ਬੂਟੀ ਨੂੰ ਮੈਨੂੰ ਆਸਰਾ ਕਰੇ ਕੋਈ ਤੇ ਕੋਈ ਮਾੜਾ ਮੋਟਾ ਰਾਸ਼ਨ ਪਾਣੀ ਮੈਨੂੰ ਹੋਵੇ ਵੀ ਘਰੇ ਬੈਠੀ ਮੈਂ ਆਪਦਾ ਵੀ ਮਾੜਾ ਮੋਟਾ ਖਾਂਦੀ।
ਹੂੰ। ਹੂੰ। ਹੂੰ।
ਵੀ ਹੁਣ ਨਿੱਤ ਸਾਨੂੰ ਕੌਣ ਦੇਊਗਾ ਪਕਾ ਕੇ? ਇੱਕ ਦਿਨ ਦੇ ਦਿੰਦਾ, ਦੋ ਦਿਨ ਕਰ ਕਰ ਇੱਕੋ ਵੇਲਾ ਹੀ ਆਪਦਾ ਹਨਾ।
ਹੂੰ। ਜੀ।
ਰਾਤ ਮੈਂ ਬਹੁਤ ਤੁਰ ਫਿਰ ਕੇ ਕੱਢੀ ਹੈ ਰਾਤ ਔਖੀ।
ਹਾਂਜੀ।
ਪਿਆ ਨਹੀਂ ਸੀ ਜਾਂਦਾ ਜਮਾਂ ਹੀ ਮੈਥੋਂ।
ਹੂੰ।
ਜੇ ਪੈਂਦੀ ਸਾਂ ਕਮਾ ਪੈਂਦਾ ਸੀ, ਲੱਤਾਂ ਬਾਹਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ।
ਹੂੰ।
ਅੱਡੇ 'ਤੇ ਜਾ ਵੜਦੀ ਸਾਂ, ਬਹਿ ਜਾਂਦੀ ਸਾਂ, ਫੇਰ ਆ ਜਾਂਦੀ ਸਾਂ, ਫੇਰ ਤੁਰ ਜਾਂਦੀ ਸੀ ਉੱਧਰ ਨੂੰ।
ਹੂੰ। ਹੂੰ।
ਬਸ ਐਂ ਕਰਕੇ ਤੇ ਤੁਰ ਫਿਰ ਕੇ ਤੇ ਦਿਨ ਚੜਾ ਲਿਆ ਬਸ ਮੈਂ। ਨਾਲ ਮੁੜ ਕੇ ਉਲਟੀਆਂ ਲੱਗ ਜਾਂਦੀਆਂ ਜਦੋਂ ਤੁਰਦੀ ਫਿਰਦੀ ਹਾਂ।
ਹੂੰ।
ਉਹ ਤੋਂ ਬਾਅਦ ਨਾ ਕੋਈ ਗੋਲੀ ਨਾ ਕੋਈ ਕੁਛ ਵੀ ਆ ਸਕੀ ਵੀ ਮੇਰੇ ਕੋਲ ਪਈ ਆ ਕੋਈ ਗੋਲੀ ਮੈਂ ਖਾ ਲੂੰਗੀ।
ਹੂੰ।
ਜਮਾਂ ਕੋਈ ਵੀ ਬਸ ਹਾਲ ਨਹੀਂ ਰਿਹਾ ਮੇਰਾ ਜਮਾਂ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਅੱਛਾ, ਤੇ ਕਿੰਨਾ ਕੁ ਸਮਾਂ ਹੋ ਗਿਆ ਜੀ ਮਾਤਾ ਜੀ ਨੂੰ ਬਿਮਾਰ?
ਇਹਨੂੰ 4 ਮਹੀਨੇ ਹੋ ਗਏ।
ਅੱਛਾ ਜੀ, ਤੇ ਕਿਵੇਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ? ਐਟ ਏ ਟਾਈਮ ਪਤਾ ਲੱਗਿਆ ਜਾਂ ਪਹਿਲਾਂ ਤੋਂ ਹੀ ਪਤਾ ਸੀ ਕਿ ਕਿਵੇਂ ਬਿਮਾਰੀ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ ਜੀ?
ਇਹ ਬਿਮਾਰੀ ਤਾਂ ਜੀ ਅਸੀਂ ਡਾਕਟਰਾਂ ਕੋਲ ਗਏ, ਮੈਡੀਕਲ ਲੈ ਕੇ ਗਏ, ਉਹਨਾਂ ਨੇ ਦਾਖਲ ਕੀਤਾ ਉੱਥੇ, 6 ਦਿਨ 7 ਦਿਨ ਰੱਖਿਆ, ਕੋਈ ਉਹਨਾਂ ਨੇ ਦਵਾਈ ਨਹੀਂ ਚਾਹੀਦੀ ਲਾਈ।
ਹਾਂਜੀ। ਹਾਂਜੀ। ਹੂੰ। ਹੂੰ, ਕਿ ਮੈਡੀਕਲ ਫਰੀਦਕੋਟ?
ਹਾਂਜੀ, ਫਰੀਦਕੋਟ।
ਜੀ।
ਸਾਨੂੰ ਛੁੱਟੀ ਦੇ ਦਿੱਤੀ, ਕਹਿੰਦੇ ਵੀ ਘਰੇ ਲੈ ਜਾਓ, ਆਹ ਦਵਾਈ ਪਾਓ ਇਹਨੂੰ, ਠੀਕ ਹੋ ਜਾਊਗੀ, ਐਡੀ ਕੋਈ ਬਿਮਾਰੀ ਹੈ ਨਹੀਂ, ਐਂ ਕਹਿ ਕੇ ਮੁੜਤਾ।
ਹੂੰ। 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 ਅੱਛਾ ਜੀ।
ਹਾਂ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਘਰੇ ਲਿਆਂਦੀ, 3-4 ਦਿਨਾਂ ਬਾਅਦ ਅਸੀਂ ਫਿਰ ਰਾਜਰ ਸਿੰਘ ਦੇ ਲੈ ਗਏ ਜੀ।
ਹੂੰ। ਹੂੰ। ਹੂੰ।
ਉਹਨਾਂ ਨੇ ਫਿਰ, ਹਾਂ, ਕੋਟਕਪੂਰੇ, ਉਹਨਾਂ ਨੇ ਵੀ ਸਾਨੂੰ 2-3 ਵਾਰਾਂ ਮੋੜਤਾ ਵੀ ਦਾਖਲ ਅਸੀਂ ਨਹੀਂ ਕਰਨਾ।
ਕੋਟਕਪੂਰੇ। ਹੂੰ। ਜੀ। ਹਾਂਜੀ।
ਉਸ ਤੋਂ ਬਾਅਦ ਫਿਰ ਮੈਡਮ ਆਈ ਗੁਰਦਿਆਂ ਵਾਲੀ, ਅਸੀਂ ਸੱਦਾਂਗੇ ਅਸੀਂ, ਉਹਨਾਂ ਨੇ ਮੈਡਮ ਸੱਦੀ ਗੁਰਦਿਆਂ ਵਾਲੀ, ਫਿਰ ਉਹਨਾਂ ਨੇ ਸੱਦ ਕੇ ਟੈਸਟ ਕੀਤੇ, ਫਿਰ ਸਾਨੂੰ ਦਾਖਲ ਕੀਤਾ।
ਹੂੰ। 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 ਹੂੰ।
7 ਦਿਨ ਦਾਖਲ ਰੱਖਿਆ।
ਹੂੰ।
ਕਾਰਡ ਸਾਡਾ ਉੱਥੇ ਚੱਲ ਗਿਆ ਸੀਗਾ।
ਜੀ।
ਹਾਂਜੀ, 5 ਲੱਖ ਵਾਲਾ ਜੀ।
ਉਹ 5 ਲੱਖ ਵਾਲਾ ਜਿਹੜਾ ਜੀ।
ਹਾਂ, 7 ਦਿਨ ਰੱਖਿਆ ਉਹਨਾਂ ਨੇ ਅਤੇ ਕੁਛ ਫਰਕ ਪੈ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਹੁਣ ਅਸੀਂ ਕੱਲ੍ਹ ਫੇਰ ਗਏ ਸੀਗੇ, ਟੈਸਟ ਫੇਰ ਲੈ ਲਏ ਉਹਨਾਂ ਨੇ, ਅਤੇ ਸਾਡੇ ਕੋਲ ਪੈਸੇ ਸੀਗੇ ਥੋੜ੍ਹੇ,
ਹੂੰ। ਹਾਂਜੀ। ਹਾਂਜੀ, ਕਿੰਨੇ ਪੈਸੇ ਸੀ ਤੁਹਾਡੇ ਕੋਲ?
ਸਾਡੇ ਕੋਲ 1000 ਕੁ ਰੁਪਈਆ ਸੀਗਾ, 900 ਰੁਪਈਆ ਤਾਂ ਉੱਥੇ ਲੱਗ ਗਿਆ ਸਾਡਾ ਟੈਸਟਾਂ 'ਤੇ।
ਅੱਛਾ ਜੀ। ਟੈਸਟਾਂ 'ਤੇ। ਹਾਂਜੀ।
300 ਦੀ ਪਰਚੀ ਕੱਟੀ ਉਹਨਾਂ ਨੇ, 600 ਦੇ ਟੈਸਟ ਹੋਏ ਆ।
ਹੂੰ।
ਉਸ ਤੋਂ ਬਾਅਦ ਉਹਨੇ ਵੀ ਆਹ ਦਵਾਈ ਲਿਖਤੀ ਲੈ ਲਓ, ਉਹ ਦਵਾਈ ਉਹਦੇ ਵੀ 1700-1800 ਦੀ ਆਊਗੀ ਇਹ, ਅਤੇ ਉਹ ਸਾਡੇ ਕੋਲ ਪੈਸੇ ਨਹੀਂ ਸੀ, ਮੁੜਿਆ ਜੀ।
ਹੂੰ। ਹੂੰ। ਅੱਛਾ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਪਹਿਲਾਂ ਕਬਾੜ ਦਾ ਕੰਮ ਕਰਦਾ ਹੁੰਦਾ ਸੀਗਾ, ਗੱਡੀਆਂ ਖੋਲ੍ਹਣੀਆਂ, ਮੋਟਰਸਾਈਕਲ ਖੋਲ੍ਹਣੇ, ਲੋਹੇ ਦੀ ਭੰਨ ਤੋੜ ਕਰਨੀ।
ਹੂੰ। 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 ਜੀ।
ਹੁਣ ਜਦੋਂ ਦੀ ਇਹ ਬਿਮਾਰ ਹੈ, ਬੱਚਾ ਕੋਈ ਮੇਰਾ ਸਾਥ ਨਹੀਂ ਦਿੰਦਾ, ਮੁੰਡੇ ਦੋ ਹੈ, ਕੋਈ ਮੇਰਾ ਸਾਥ ਨਹੀਂ ਦਿੰਦੇ, ਕੋਈ ਪੈਸਾ ਨਹੀਂ ਦਿੰਦੇ।
ਅੱਛਾ ਜੀ। ਹੂੰ। ਹੂੰ। ਹੂੰ।
ਹੁਣ ਮੈਂ ਆਪ ਘਰੇ ਬੈਠਾ, ਇਹਦੇ ਮਾਰਾ ਕੋਈ ਚਾਹ ਪਾਣੀ ਉਹਨੂੰ ਪਿਲਾਉਣਾ, ਕੋਈ ਪਾਣੀ ਗੋਲੀ ਦੇਣੀ, ਤਾਂ ਮੈਂ ਘਰੇ ਬੈਠਾ।
ਹੂੰ। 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 ਜੀ।
ਆਹ ਗੱਲ।
ਅੱਛਾ, ਤੇ ਗੱਲ ਕਰ ਰਹੇ ਸੀ ਆਪਾਂ 900 ਦੀ ਤੁਸੀਂ ਦਵਾਈ ਲੈ ਲਈ ਤੇ 100 ਰੁਪਿਆ ਬਚ ਗਿਆ, ਫਿਰ ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ 100 ਰੁਪਈਆ ਜਿਹੜਾ ਬਚਿਆ, ਉਹ ਕੱਲ੍ਹ ਪ੍ਰਾਹੁਣਾ ਆਇਆ ਸੀਗਾ, ਮੋਟਰਸਾਈਕਲ 'ਤੇ ਲੈ ਕੇ ਗਏ ਆ, ਉਹ 100 ਦਾ ਤੇਲ ਪਵਾਤਾ ਉਹ 'ਚ ਮੋਟਰਸਾਈਕਲ 'ਤੇ,
ਹਾਂਜੀ। ਹੂੰ। ਹੂੰ। ਜੀ। ਠੀਕ ਹੈ, ਮਤਲਬ ਇਹਨਾਂ ਦੀ ਦਵਾਈ ਨਹੀਂ ਲਈ ਗਈ ਤੁਹਾਡੇ ਤੋਂ?
ਦਵਾਈ ਨਹੀਂ ਲਈ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਡੇ ਬੱਚੇ ਕੋਈ ਸਾਥ ਨਹੀਂ ਦੇ ਰਹੇ, ਫਿਰ ਰੋਟੀ ਪਾਣੀ ਦਾ ਕਿਵੇਂ ਕਰਦੇ ਹੋ ਜੀ ਤੁਸੀਂ ਗੁਜ਼ਾਰਾ?
ਰੋਟੀ ਪਾਣੀ ਤਾਂ ਕੁੜੀਆਂ ਆਉਂਦੀਆਂ, 3 ਕੁੜੀਆਂ ਮੇਰੇ, 2 ਆਉਂਦੀਆਂ, ਉਹ ਸਾਨੂੰ ਰਾਸ਼ਨ ਪਾਣੀ ਦੇ ਜਾਂਦੇ ਆ।
ਹਾਂਜੀ। ਜੀ। ਹੂੰ। ਨਹੀਂ, ਬਣਾਉਣ ਦਾ ਕਿਵੇਂ ਕਰਦੇ ਹੋ ਫਿਰ ਰੋਟੀ ਦਾ?
ਬਣਾਉਣ ਦਾ ਕਿਤੇ ਕਿਸੇ ਨੂੰ ਕਹਿ ਦਿੰਦੇ ਆ, ਕਿਤੇ ਕਿਸੇ ਨੂੰ ਕਹਿ ਦਿੰਦੇ ਆ, ਗੁਆਂਢ ਗੁਆਂਢ, ਅਤੇ ਉਹ ਸਾਨੂੰ ਬਣਾ ਕੇ ਦੇ ਜਾਂਦੇ ਆ, ਅਤੇ ਰੋਜ਼ਾਨਾ ਤਾਂ ਕੋਈ ਦਿੰਦਾ ਨਹੀਂ ਗਾ।
ਹਾਂਜੀ। ਹਾਂਜੀ। ਹਾਂਜੀ।
ਹੈਂ, ਕਿਤੇ ਅਸੀਂ ਉੱਥੋਂ ਲੈ ਆਉਂਦੇ ਹਾਂ, ਉੱਥੋਂ ਲੰਗਰ 'ਚੋਂ, ਕਿਤੇ ਗੁਰਦੁਆਰਾ ਲੈ ਆਉਂਦੇ ਹਾਂ।
ਹਾਂਜੀ। ਹਾਂਜੀ।
ਜੀ।
ਆਹ ਕੁਛ ਹੈ।
ਜੀ, ਤੇ ਕੀ ਹੁਣ ਫਿਰ ਕੀ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਵੀ ਲੋਕ ਦਾਨੀ ਸੱਜਣ ਬਹੁਤ ਬੈਠੇ ਆ ਸਾਡੇ ਸਮਾਜ ਦੇ ਵਿੱਚ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰੋਗੇ?
ਅਸੀਂ ਕਹਿੰਦੇ ਜੀ ਸਾਨੂੰ ਇਲਾਜ ਵਾਸਤੇ ਕੋਈ ਸਹਾਇਤਾ ਕਰ ਦੇਣ, ਕਰਨ ਅਤੇ ਚਲੋ ਰਾਸ਼ਨ ਪਾਣੀ ਦਾ ਵੀ ਕੁਛ ਮਾੜਾ ਮੋਟਾ ਹੋ ਜੇ ਕਿਸੇ ਪਾਸਿਓਂ।
ਹੂੰ। ਜੀ। ਹੂੰ।
ਆਹੀ ਮੰਗ ਆ ਸਾਡੀ।
ਜੀ।
ਹਾਂ।
ਜੀ।
ਦੇਖੋ ਬਾਈ ਜੀ, ਇਹਨਾਂ ਦੀ ਹਾਲਤ ਬਹੁਤ ਮਾੜੀ ਆ ਹਨਾ, ਔਰ ਇਲਾਜ ਤੋਂ ਵੀ ਮਤਲਬ ਤੇ ਖਾਣ ਪੀਣ ਤੋਂ ਵੀ ਮਤਲਬ ਇਹ ਬਹੁਤ ਬਹੁਤ ਮਤਲਬ ਬਹੁਤ ਨੀਵਾਂ ਪੱਧਰ ਜਿਉਂ ਰਹੇ ਆ।
ਹੂੰ। ਹੂੰ।
ਠੀਕ ਹੈ, ਹੁਣ ਜਿੱਦਣ ਦੇ ਪਹਿਲਾਂ ਤਾਂ ਮਤਲਬ ਇਹਨਾਂ ਦੇ ਬੱਚੇ ਸੀਗੇ, ਠੀਕ ਹੈ, ਬੱਚੇ ਇਹਨਾਂ ਦਾ ਸਾਥ ਨਹੀਂ ਦਿੰਦੇ, ਨਸ਼ਾ ਵਗੈਰਾ ਕਰਦੇ ਆ।
ਹੂੰ। ਜੀ।
ਠੀਕ ਹੈ, ਤੰਗ ਵੀ ਕਰਦੇ ਆ, ਚੀਜ਼ਾਂ ਘਰੋਂ ਚੱਕ ਕੇ ਮਤਲਬ ਦੇਖਦੇ ਰਹਿੰਦੇ ਆ ਵੀ ਜਿਹੜਾ ਸਮਾਨ ਵਗੈਰਾ ਬਣਾਉਂਦੇ ਉਹ ਚੱਕ ਕੇ ਵੇਚ ਵੂਚ ਦਿੰਦੇ ਆ ਹਨਾ, ਕਦੇ ਸਿਲੰਡਰ ਵੇਚਤਾ, ਕਦੇ ਜੇ ਬਾਲਣ ਲੈ ਕੇ ਆਏ ਉਹ ਵੇਚਤਾ, ਜੋ ਸਮਾਨ ਉਹਨਾਂ ਨੂੰ ਮਿਲਦਾ, ਕਿਉਂਕਿ ਨਸ਼ਾ ਕਰਦੇ ਆ ਉਹ, ਅਤੇ ਨਸ਼ਾ ਜੇ ਪੂਰਾ ਨਹੀਂ ਆਉਂਦਾ, ਕੰਮ ਧੰਦਾ ਕੋਈ ਕਰਦੇ ਨਹੀਂ।
ਹੂੰ। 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 ਜੀ।
ਪਹਿਲਾਂ ਵੀ ਹੈ ਨਾ ਜਦੋਂ ਅੰਕਲ ਕੰਮ ਕਰਦੇ ਸੀ ਅਤੇ ਅੰਕਲ ਨੂੰ ਮਤਲਬ ਧੱਕੇ ਨਾਲ ਪੈਸੇ ਪੂਸੇ ਲੈ ਜਾਂਦੇ ਸੀ।
ਹੂੰ। ਹੂੰ।
ਅਤੇ ਹੁਣ ਤਾਂ ਮਤਲਬ ਜਦੋਂ ਤੋਂ ਇਹ ਬੇਬੇ ਬਿਮਾਰ ਹੋਏ ਨੇ, ਉਦੋਂ ਮਤਲਬ ਪਿੰਡ ਨਹੀਂ ਵੜੇ ਉਹ, ਦੋ ਮੁੰਡੇ ਨੇ ਇਹਨਾਂ ਦੇ, ਪਿੰਡ ਨਹੀਂ ਆਏ, ਇਹੀ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ।
ਹੂੰ। ਹੂੰ। ਹੂੰ।
ਠੀਕ ਹੈ, ਇਲਾਜ ਲੂਜ ਇਹੀ ਕਰਾਉਂਦੇ ਆ ਅਤੇ ਕਈ ਮੈਨੂੰ ਲੱਗਦਾ ਵਾਹਵਾ ਟਾਈਮ ਤੋਂ ਕੰਮ 'ਤੇ ਵੀ ਨਹੀਂ ਗਏ।
ਹੂੰ।
ਠੀਕ ਹੈ ਨਾ, ਇਸ ਕਰਕੇ ਹੁਣ ਇਲਾਜ ਤੋਂ ਵੀ ਇਹਨਾਂ ਨੂੰ ਮਤਲਬ ਪੈਸੇ ਪੂਸੇ ਇਹਨਾਂ ਕੋਲ ਇਲਾਜ ਤੋਂ ਵੀ ਨਹੀਂ ਹੁੰਦੇ ਹੈ ਨਾ।
ਜੀ।
ਗੁਆਂਢੀ ਹੋ ਕਈ ਕਿੰਨੀ ਕੁ ਮਦਦ ਕਰ ਸਕਦੇ ਹੈ ਨਾ।
ਹੂੰ।
ਸਾਡੇ ਆਸ ਪਾਸ ਜਿੰਨੇ ਗੁਆਂਢੀ ਨੇ, ਕੋਈ ਕਿਸੇ ਨੇ ਰੋਟੀ ਲਾਹ ਤੀ ਜਾਂ ਕਿਸੇ ਨੇ ਕੋਈ ਮਦਦ ਕਰਤੀ, ਕਰਦੇ ਰਹਿੰਦੇ ਆ, ਪਰ ਮਤਲਬ ਜ਼ਿਆਦਾ ਮਦਦ ਕਿਉਂਕਿ ਸਾਰੇ ਇੱਥੇ ਗਰੀਬ ਪਰਿਵਾਰ ਹੀ ਨੇ ਹੈ ਨਾ, ਆਪਦਾ ਸਾਰੇ ਮਤਲਬ ਮਿਹਨਤ ਕਰਕੇ ਗੁਜ਼ਾਰਾ ਕਰਦੇ ਨੇ।
ਹੂੰ। ਜੀ। ਹੂੰ।
ਤਾਂ ਜਿਸ ਤਰ੍ਹਾਂ ਦੀ ਇਹਨਾਂ ਦੀ ਹਾਲਤ ਆ ਔਰ ਬਿਮਾਰੀ ਗੰਭੀਰ ਬਿਮਾਰੀ ਹੈ, ਠੀਕ ਹੈ, ਵੀ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਸਾਥੀ ਜਿਹੜਾ ਸਹਿੰਦਾ ਅਤੇ ਉਹ ਇਹਨਾਂ ਦੀ ਇਲਾਜ ਕਰਾਉਣ 'ਚ ਮਦਦ ਜ਼ਰੂਰ ਕਰੇ, ਅਤੇ ਜੇ ਕੋਈ ਰਾਸ਼ਨ ਪਾਣੀ ਦਾ ਵੀ ਕਰ ਸਕਦਾ ਹੈਗਾ ਤਾਂ ਉਹ ਵੀ ਜ਼ਰੂਰ ਜਿਹੜਾ ਇਹਨਾਂ ਨੂੰ ਮਤਲਬ ਰਾਸ਼ਨ ਪਾਣੀ ਦਾ ਪ੍ਰਬੰਧ ਵੀ ਕਰਕੇ ਦਿੱਤਾ ਜਾਵੇ ਅਤੇ ਇਹਨਾਂ ਦੀ ਮਾਲੀ ਸਹਾਇਤਾ ਜ਼ਰੂਰ ਕੀਤੀ।
ਹੂੰ। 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 ਜੀ।